ਪੁੱਤ ਹਰਪ੍ਰੀਤ, ਯਾਦ ਰੱਖੀਂ, ਕੇਸਗੀ ਸਿਰਫ ਕੱਪੜਾ ਨਹੀਂ, ਇਹ ਸੱਚ ਤੇ ਹਿੰਮਤ ਦੀ ਨਿਸ਼ਾਨੀ ਹੈ।
ਮਾਂ ਦੀ ਗੱਲ ਹਮੇਸ਼ਾ ਮੇਰੇ ਦਿਲ ਵਿੱਚ ਰਹਿੰਦੀ ਹੈ। ਕੇਸਗੀ ਸੱਚ ਦੀ ਪਹਿਚਾਣ ਹੈ।
ਅੱਜ ਅਚਾਨਕ ਟੈਸਟ ਹੋਵੇਗਾ। ਜੋ ਆਉਂਦਾ ਹੈ, ਉਹੀ ਲਿਖਣਾ।
ਹਰਪ੍ਰੀਤ, ਚਿੰਤਾ ਨਾ ਕਰ, ਮੇਰੀ ਕਾਪੀ ਤੋਂ ਦੇਖ ਲਈਂ।
ਨਹੀਂ ਯਾਰ।
ਮੈਨੂੰ ਜੋ ਆਉਂਦਾ ਹੈ, ਮੈਂ ਉਹੀ ਲਿਖਾਂਗਾ। ਜੇ ਮੈਂ ਨਕਲ ਕਰਾਂ ਤਾਂ ਮੇਰੀ ਕੇਸਗੀ ਦੀ ਲਾਜ ਕਿੱਥੇ ਰਹੇਗੀ?
ਨੰਬਰ ਘੱਟ ਹੋ ਸਕਦੇ ਨੇ, ਹਾਂ, ਪਰ ਇਹ ਬੱਚਾ ਇਮਾਨਦਾਰ ਹੈ।
ਪੁੱਤ, ਅੰਕ ਨਹੀਂ, ਕਿਰਦਾਰ ਬੰਦਾ ਬਣਾਉਂਦਾ ਹੈ। ਸੱਚ ਮੇਰੀ ਪਹਿਚਾਣ ਹੈ ਤੇ ਕੇਸਗੀ ਮੇਰਾ ਮਾਣ।